ਓਏ ਬਹਿ ਜਾਓ ਯਾਰ ਦੋ ਮਿੰਟ, ਉਹ ਮੁੰਡਿਓ ਰੌਲਾ ਬੰਦ ਕਰੋ, ਬੰਦ ਕਰੋ, ਇੱਥੇ ਬਹਿ ਜਾਓ ਜਿੱਥੇ ਆਇਓ, ਬਹਿ ਜਾਓ ਟਿਕ ਕੇ। ਜੇ ਨਹੀਂ ਟਿਕਿਆ ਜਾਂਦਾ ਤਾਂ ਬਾਹਰ ਹੋ ਜਾਓ ਇੱਥੇ, ਹਾਂ ਜਾਂ ਬਹਿ ਜਾਓ ਇੱਥੇ, ਚਲੋ ਇੱਥੇ। ਵੇਖੋ ਨਸ਼ਾ ਮੁਕਤ ਰੰਧਾਵਾ ਸਾਹਿਬ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਡਿਊਟੀ ਕਿਹਦੀ ਲੱਗੀ ਹੈ? ਕੇਜਰੀਵਾਲ ਸਾਹਿਬ ਦੀ, ਸਿਸੋਦੀਆ ਸਾਹਿਬ ਦੀ, ਭਗਵੰਤ ਮਾਨ ਜੀ ਦੀ, ਇੱਕ ਨਾਇਰ ਉਹਦੀ। ਇਹ ਉਹ ਬੰਦੇ ਨੇ ਜਿਹੜੇ ਨਸ਼ੇ ਦੇ ਕੇਸ ਦੇ ਵਿੱਚ ਛੇ ਛੇ ਮਹੀਨੇ ਕੈਦ ਕੱਟ ਕੇ ਆਏ। ਇਹ ਜਿਹੜਾ ਸਾਰਿਆਂ ਨਾਲੋਂ ਵੱਡਾ ਸ਼ਰਾਬ ਦਾ ਸਕੈਂਡਲ ਹੋਇਆ ਸੀ ਦਿੱਲੀ 'ਚ, ਅੱਠ ਦਸ ਹਜ਼ਾਰ ਕਰੋੜ ਰੁਪਏ ਦਾ ਸਕੈਂਡਲ, ਮੈਂ ਨਸ਼ੇ ਦਾ ਸੇਵਨ ਨਹੀਂ ਕਰੂੰਗਾ। ਉਹ ਕੇਜਰੀਵਾਲ ਸਾਹਿਬ ਕੋਈ ਕੁਫਰ ਤੋਲਣਾ, ਕੋਈ ਝੂਠ ਬੋਲਣ ਤੋਂ ਹੁਣ ਤੇ ਗੁਰੇਜ਼ ਕਰ ਲਓ। ਤਿੰਨ ਸਾਲ ਤੁਸੀਂ ਰੱਜ ਕੇ ਨਸ਼ਾ ਵਿਕਾਇਆ। ਵੇਖੋ ਨਸ਼ਾ ਮੁਕਤ ਰੰਧਾਵਾ ਸਾਹਿਬ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਡਿਊਟੀ ਕਿਹਦੀ ਲੱਗੀ ਹੈ? ਕੇਜਰੀਵਾਲ ਸਾਹਿਬ ਦੀ, ਸਿਸੋਦੀਆ ਸਾਹਿਬ ਦੀ, ਭਗਵੰਤ ਮਾਨ ਜੀ ਦੀ, ਇੱਕ ਨਾਇਰ ਉਹਦੀ। ਇਹ ਉਹ ਬੰਦੇ ਨੇ ਜਿਹੜੇ ਨਸ਼ੇ ਦੇ ਕੇਸ ਦੇ ਵਿੱਚ ਛੇ ਛੇ ਮਹੀਨੇ ਕੈਦ ਕੱਟ ਕੇ ਆਏ। ਇਹ ਜਿਹੜਾ ਸਾਰਿਆਂ ਨਾਲੋਂ ਵੱਡਾ ਸ਼ਰਾਬ ਦਾ ਸਕੈਂਡਲ ਹੋਇਆ ਸੀ ਦਿੱਲੀ 'ਚ, ਅੱਠ ਦਸ ਹਜ਼ਾਰ ਕਰੋੜ ਰੁਪਏ ਦਾ ਸਕੈਂਡਲ, ਉਹਦੇ ਵਿੱਚ ਜਿਹੜੇ ਤਿਹਾਰ ਜੇਲ੍ਹ 'ਚ ਰਹੇ ਨੇ ਸਤਿੰਦਰ ਜੈਨ ਤੋਂ ਲੈ ਕੇ, ਉਹ ਸਾਰੇ ਦੇ ਸਾਰੇ ਇਸ ਟਾਈਮ ਨਸ਼ਾ ਮੁਕਤ ਪੰਜਾਬ ਨੂੰ ਕਰਨ ਦੇ ਵਿੱਚ ਅੱਗੇ ਲੱਗੇ ਨੇ। ਤੁਸੀਂ ਵੇਖੋ, ਤੇ ਮੈਂ ਬਹੁਤ ਸਾਰੀ ਜਗ੍ਹਾ ਤੇ ਇਹ ਗੱਲ ਕਹੀ ਹੈ। ਤੁਸੀਂ ਵੇਖੋ ਅੱਜ ਤੋਂ ਦੋ ਦਿਨ ਪਹਿਲਾਂ ਨੌਜਵਾਨ ਸਾਡੇ ਐਨਸੀਸੀ ਦੇ ਕੈਡਿਟਸ ਜਿਹੜੇ ਨੇ ਖਹਿਰਾ ਸਾਹਿਬ, ਉਹਨਾਂ ਨੂੰ ਸਹੁੰਆਂ ਖੁਆਈਆਂ ਲੁਧਿਆਣੇ ਦੇ ਵਿੱਚ। ਅੱਜ ਤੋਂ ਡੇਢ ਸਾਲ ਪਹਿਲੇ ਸਾਡੇ ਨੌਜਵਾਨ ਬੱਚਿਆਂ ਨੂੰ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਸਹੁੰਆਂ ਖੁਆਈਆਂ, ਦਰਬਾਰ ਸਾਹਿਬ ਖੜ ਕੇ ਸਾਡੇ ਪਰਕਰਮਾਂ ਦੇ ਵਿੱਚ ਸਹੁੰ ਖੁਆਈ ਕਿ ਅਸੀਂ ਨਸ਼ਾ ਮੁਕਤ ਹੋਵਾਂਗੇ, ਨਸ਼ੇ ਦਾ ਸੇਵਨ ਨਹੀਂ ਕਰਾਂਗੇ। ਤੇ ਦੋਨੋਂ ਜਗ੍ਹਾ ਸਹੁੰ ਕੌਣ ਖਵਾ ਰਿਹਾ? ਭਗਵੰਤ ਮਾਨ, ਜਿਹੜਾ ਅਜੇ ਤੱਕ ਜਿਹੜਾ ਅਜੇ ਤੱਕ ਖੁਦ ਨਸ਼ਾ ਮੁਕਤ ਨਹੀਂ ਹੋਇਆ। ਤੁਸੀਂ ਮੈਨੂੰ ਦੱਸੋ ਮੇਰੇ ਵੀਰੋ ਤੇ ਭਰਾਓ, ਜਿਹੜਾ ਮੁੱਖ ਮੰਤਰੀ ਦੋ ਹਜ਼ਾਰ ਉੱਨੀ ਦੇ ਵਿੱਚ ਬਰਨਾਲੇ ਸ਼ਹਿਰ 'ਚ ਆਪਣੀ ਸਤਿਕਾਰਯੋਗ ਮਾਤਾ ਜੀ ਉਹਨਾਂ ਦੇ ਸਿਰ ਦੇ ਉੱਤੇ ਹੱਥ ਰਖਵਾਇਆ ਕੇਜਰੀਵਾਲ, ਇਸੇ ਕੇਜਰੀਵਾਲ ਬਰਨਾਲੇ ਦੇ ਵਿੱਚ ਪੰਜ ਚਾਰ ਹਜ਼ਾਰ ਬੰਦਾ ਇਕੱਠਾ ਕੀਤਾ ਇੱਕ ਸਹੁੰ ਖਵਾਈ ਗਈ ਆਪਣੀ ਪੁੱਤਰ, ਸਾਰਿਆਂ ਨੂੰ ਸਤਿਕਾਰਯੋਗ ਮਾਂ ਹੁੰਦੀ ਏ ਹਰ ਪਰਿਵਾਰ 'ਚ, ਉਹਨਾਂ ਦੇ ਸਿਰ ਤੇ ਸਹੁੰ ਖਵਾਈ ਗਈ ਕਿ ਮੈਂ ਆਪਣੀ ਮਾਂ ਦੇ ਸਿਰ ਤੇ ਰੱਖ ਕੇ ਇਸ ਗੱਲ ਦੀ ਕਸਮ ਖਾਨਾ, ਅੱਜ ਤੋਂ ਬਾਅਦ ਮੈਂ ਨਸ਼ੇ ਦਾ ਸੇਵਨ ਨਹੀਂ ਕਰੂੰਗਾ। ਉਹ ਕੇਜਰੀਵਾਲ ਸਾਹਿਬ, ਕੋਈ ਕੁਫਰ ਤੋਲਣਾ, ਕੋਈ ਝੂਠ ਬੋਲਣ ਤੋਂ ਹੁਣ ਤੇ ਗੁਰੇਜ਼ ਕਰ ਲਓ। ਤਿੰਨ ਸਾਲ ਤੁਸੀਂ ਰੱਜ ਕੇ ਨਸ਼ਾ ਵਿਕਾਇਆ, ਤੁਹਾਡੀ ਐਸੇ ਪੁਲਿਸ ਨੇ ਨਸ਼ਾ ਵਿਕਾਇਆ। ਤਿੰਨ ਸਾਲ ਤੁਸੀਂ ਖੁਦ ਉਹ ਨਸ਼ੇ ਦੀ ਕਮਾਈ ਜਿਹੜੀ ਹੈ ਤੁਹਾਡੇ ਆਪ ਦੇ ਜਿਹੜੇ ਖਜ਼ਾਨੇ ਨੇ ਉਹਨੂੰ ਭਰਪੂਰ ਕਰਦੀ ਰਹੀ। ਹੁਣ ਤਿੰਨਾਂ ਸਾਲਾਂ ਬਾਅਦ ਜੋ ਦਿੱਲੀ ਦੇ ਵਿੱਚ ਤੁਹਾਡਾ ਮਾਂਜਾ ਲੱਥਿਆ, ਹੁਣ ਤੁਸੀਂ ਪੰਜਾਬ ਦੇ ਵਿੱਚ ਸਾਡੇ ਨੌਜਵਾਨ ਪੰਜਾਬੀਆਂ ਨੂੰ ਗੁੰਮਰਾਹ ਕਰਨ ਵਾਸਤੇ ਫੇਰ ਆ ਗਏ ਹੋ। ਪਹਿਲੇ ਅੰਮ੍ਰਿਤਸਰ ਸਾਹਿਬ ਇੱਕ ਇਲੈਕਸ਼ਨ ਸੀ, ਉਦੋਂ ਉਦੋਂ ਸਹੁੰ ਚੁਕਾਤੀ। ਹੁਣ ਲੁਧਿਆਣੇ ਦੀ ਇਲੈਕਸ਼ਨ ਹੈ, ਲੁਧਿਆਣੇ ਨੈਸ਼ਨਲ ਐਨਸੀਸੀ ਦੇ ਕੈਡਿਟਸ ਨੂੰ ਸਹੁੰ ਚੁਕਵਾਤੀ। ਤੇ ਸਹੁੰ ਖਵਾ ਕੌਣ ਰਿਹਾ? ਇੱਕ ਕੇਜਰੀਵਾਲ ਤੇ ਇੱਕ ਭਗਵੰਤ। ਇੱਕ ਆਪ ਨਸ਼ਾ ਮੁਕਤ ਨਹੀਂ ਹੋਇਆ, ਦੂਜਾ ਤਿਹਾੜ ਜੇਲ੍ਹ ਚੋਂ ਅਜੇ ਹੁਣੇ ਆਇਆ ਨਸ਼ਾ ਵੇਚਣ ਦੇ ਸਕੈਂਡਲ ਦੇ ਵਿੱਚ। ਇਹ ਨਸ਼ਾ ਮੁਕਤ ਕਰਨਗੇ ਜੀ ਸਾਨੂੰ? ਦੂਸਰੀ ਗੱਲ ਬੜੀ ਜ਼ਰੂਰੀ ਇੱਥੇ ਸਾਰੀ ਕਾਂਗਰਸ ਦੀ ਲੀਡਰਸ਼ਿਪ ਨੂੰ ਮੈਂ ਕਹਿਣਾ ਚਾਹੁੰਦਾ, ਮੇਰੇ ਵੀਰੋ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜਿਹੜੇ ਸਾਡੀ ਕਨਸਟੀਟਿਊਸ਼ਨ ਦੇ ਨਿਰਮਾਤਾ ਨੇ, ਜਿਨ੍ਹਾਂ ਦੇ ਕਾਰਨ ਅੱਜ ਸਾਡੇ ਵੀਰ ਐਮਐਲਏ ਬਣੇ ਬੈਠੇ ਨੇ, ਐਮਪੀ ਬਣੇ ਬੈਠੇ ਨੇ, ਚੀਫ ਮਿਨਿਸਟਰ ਬਣੇ ਬੈਠੇ ਨੇ, ਸੈਂਟਰ ਦੇ ਵਿੱਚ ਵਜ਼ੀਰ ਬਣੇ ਬੈਠੇ, ਸੂਬਿਆਂ 'ਚ ਵਜ਼ੀਰ ਬਣੇ ਬੈਠੇ ਨੇ। ਸਾਨੂੰ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਮਿਊਨਿਸਪੈਲਿਟੀਆਂ 'ਚ ਰਿਜ਼ਰਵੇਸ਼ਨਾਂ ਮਿਲੀਆਂ ਨੇ। ਓਏ ਬਹਿ ਜਾਓ ਯਾਰ ਦੋ ਮਿੰਟ, ਉਹ ਮੁੰਡਿਓ ਰੌਲਾ ਬੰਦ ਕਰੋ, ਬੰਦ ਕਰੋ, ਇੱਥੇ ਬਹਿ ਜਾਓ ਜਿੱਥੇ ਆਇਓ, ਬਹਿ ਜਾਓ ਟਿਕ ਕੇ। ਜੇ ਨਹੀਂ ਟਿਕਿਆ ਜਾਂਦਾ ਤਾਂ ਬਾਹਰ ਹੋ ਜਾਓ ਇੱਥੇ, ਹਾਂ ਜਾਂ ਬਹਿ ਜਾਓ ਇੱਥੇ, ਚਲੋ ਇੱਥੇ।